ਆਹ ਜਿਹੜੀ ਫੋਟੋ ਹੈ ਜੀ, ਉੱਨੀ ਸੌ ਤੇਰਾਂ ਦੇ ਵਿੱਚ ਖਿੱਚੀ ਗਈ ਸੀ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ। ਤੁਸੀਂ ਦੇਖ ਸਕਦੇ ਹੋ ਕਿੰਨੇ ਯੰਗ ਜਿਹੜੇ ਨੇ ਕਰਤਾਰ ਸਿੰਘ ਸਰਾਭਾ ਜੀ ਨਜ਼ਰ ਆ ਰਹੇ ਨੇ ਇਸ ਫੋਟੋ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਅਜੇ ਮਤਲਬ ਦਾੜ੍ਹੀ ਮੁੱਛ ਵੀ ਨਹੀਂ ਆਈ ਸੀ, ਬਹੁਤ ਛੋਟੀ ਉਮਰ ਸੀ, ਉੱਨੀ ਸਾਲ ਦੀ ਉਮਰ ਦੇ ਵਿੱਚ ਹੀ ਉਹ ਸ਼ਹਾਦਤ ਦਾ ਜਾਮ ਪੀ ਗਏ ਸੀ। ਇਹ ਉਹ ਡੰਬਲ ਹੈ ਜਿਹਦੇ ਨਾਲ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਐਕਸਰਸਾਈਜ਼ ਕਰਿਆ ਕਰਦੇ ਸੀ, ਜਿੰਨਾਂ ਸਾਨੂੰ ਇੱਥੇ ਦੇ ਵੀਰ ਭੈਣ ਨੇ ਉਹਨਾਂ ਨੇ ਦੱਸਿਆ, ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ। ਸੋ ਮੈਂ ਹੁਣ ਚੱਕ ਕੇ ਦੇਖਦਾ, ਬਾਈ ਜੀ ਨੇ ਤਰੀਕਾ ਦੱਸਿਆ ਕਿ ਇੱਕ ਹੱਥ ਦੀਵਾਰ ਤੇ ਲਾ ਕੇ ਫਿਰ ਚੱਕੋ। ਮੇਰੇ ਲਈ ਤਾਂ ਅਗਰ ਮੈਂ ਇਹਨੂੰ ਦੋ ਤਿੰਨ ਵਾਰ ਚੱਕਾਂਗਾ ਤਾਂ ਸ਼ਾਇਦ ਮੇਰੇ ਧਰਨ ਪੈ ਜਾਊਗੀ। ਮੇਰੇ ਵਰਗੇ ਬੰਦੇ ਲਈ ਔਖਾ ਹੈ, ਲੇਕਿਨ ਜਿਹੜੇ ਐਕਸਰਸਾਈਜ਼ ਵਗੈਰਾ ਕਰਦੇ ਨੇ ਉਹਨਾਂ ਲਈ ਇਹ ਬਹੁਤ ਖਾਸ ਚੀਜ਼ ਹੈ। ਇਹ ਉਹ ਕਮਰਾ ਹੈ ਜੀ ਜਿੱਥੇ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ ਸੀ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਦੇ ਵਿੱਚ। ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਮਾਤਾ ਜੀ ਦਾ ਨਾਮ ਮਾਤਾ ਸਾਹਿਬ ਕੌਰ ਜੀ ਤੇ ਪਿਤਾ ਜੀ ਦਾ ਨਾਮ ਸਰਦਾਰ ਮੰਗਲ ਸਿੰਘ ਸੀ। ਛੋਟੀ ਛੋਟੀ ਪੱਖੇ ਤਾਂ ਆਪਾਂ ਦੇਖਦੇ ਹਾਂ ਆਮ ਆਪਣੇ ਘਰਾਂ ਦੇ ਵਿੱਚ, ਹੁਣ ਵੀ ਸ਼ਾਇਦ ਕਿਤੇ ਨਾ ਕਿਤੇ ਕਿਸੇ ਦੇ ਘਰ ਸ਼ਾਇਦ ਹੀ ਹੋਏ, ਕਿਉਂਕਿ ਹੁਣ ਤਾਂ ਇਨਵਰਟਰ ਦਾ ਜ਼ਮਾਨਾ ਆ ਗਿਆ, ਕੋਈ ਪੱਖੀ ਝੱਲਦਾ ਨਹੀਂ। ਲੇਕਿਨ ਸਾਡੀ ਬੇਬੇ, ਮੈਂ ਆਪ ਦੇਖਿਆ, ਮੇਰੀ ਬੇਬੇ ਝੱਲਿਆ ਕਰਦੀ ਸੀ ਨਿੱਕੇ ਹੁੰਦੇ, ਬਟ ਉਹ ਇਹ ਤੋਂ ਅੱਧੀ ਹੁੰਦੀ ਸੀ। ਇੰਨੀ ਵੱਡੀ ਪੱਖੀ ਮੈਂ ਤਾਂ ਨਹੀਂ ਦੇਖੀ ਜੀ।
ਇਹ ਪਹਿਲਾਂ ਵਾਲੇ ਸਮੇਂ ਨਹੀਂ।
ਪਹਿਲੇ ਜਿਵੇਂ ਰਾਜੇ ਮਹਾਰਾਜੇ ਟਾਈਮ ਤੇ ਹੁੰਦੀ ਸੀ।
ਹਾਂਜੀ, ਇਹ ਕਢਾਈ ਵੀ ਵਧੀਆ ਕਰਦੇ।
ਇਹ ਇਹ ਦੋ ਬੰਦੇ ਦੇ ਹੱਥ ਵਾਲੀ ਹੈ ਜੀ, ਇੱਕ ਬੰਦੇ ਲਈ?
ਇੱਕ ਇੱਕੋ ਹੀ।
ਅੱਛਾ ਅੱਛਾ, ਇਸ ਤੋਂ ਸੈਂਟਰ ਤੋਂ ਫੜ ਕੇ ਵੀ ਚੱਲਿਆ ਜਾ ਸਕਦਾ ਹੈ,
ਹਾਂ, ਇੱਦਾਂ ਇੱਦਾਂ ਚੱਲਦੀ ਸੀ।
ਵੀ ਉਹ ਜ਼ਿਆਦਾ ਇਕੱਠ ਹੋਇਆ ਵਾ ਉੱਥੇ ਫਿਰ।
ਬਾਰੀ।
ਤਾਂ ਦੋ ਬੰਦੇ ਹੀ ਫੜ ਸਕਦੇ ਨੇ।
ਹਾਂ, ਨਹੀਂ, ਇੱਕ ਹੀ
ਨਹੀਂ, ਇੱਕ ਹੀ।
ਇੱਕ ਹੀ।
ਨਹੀਂ, ਜਿਵੇਂ ਇਹ ਦੋ ਬਣੇ ਹੋਏ ਨੇ ਇੱਧਰ।
ਤੇ ਉਧਰੋਂ ਫੜ ਲਓ ਤੇ।
ਉਹ ਦੂਜਾ ਪਾਸਾ ਕਰ ਲਓ, ਦੂਜਾ ਪਾਸਾ ਕਰ ਲਓ।
ਨਹੀਂ ਨਹੀਂ, ਕਈ ਵਾਰੀ ਹਾਂ ਇੱਦਾਂ।
ਇਹ ਇੱਧਰ ਵੀ ਕਰ ਸਕਦੇ, ਉੱਧਰ ਵੀ।
ਅੱਛਾ, ਇੱਧਰ ਵੀ ਕਰ ਸਕਦੇ, ਉੱਧਰ ਵੀ ਕਰ ਸਕਦੇ ਆ।
ਹਾਂ, ਇੱਦਾਂ। ਹਾਂ, ਉਹ ਹਵਾ ਵਾਧੂ ਜਾਣੀ, ਹੁਣ ਤਾਂ ਆਪਾਂ ਜ਼ੋਰ ਨਾਲ ਨਹੀਂ ਕਰਦੇ, ਪੂਰੇ ਜ਼ੋਰ ਨਾਲ ਚੱਲਦੀ ਇਸ ਤਰ੍ਹਾਂ ਹੀ ਉਹ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੋ ਕਈ ਇੱਥੇ ਪੱਖੀਆਂ ਵੀ ਨੇ। ਔਰ ਆਹ ਦਰਵਾਜ਼ਾ, ਇਹ ਦਰਵਾਜ਼ੇ ਦੀ ਦੇਖੋ ਰੋਕ ਲਾਈ ਹੋਈ ਹੈ ਨਾ, ਰੋਕਣ, ਜਿਵੇਂ ਅੱਜ ਕੱਲ੍ਹ ਤਾਂ ਕੁੰਡੇ ਵਗੈਰਾ, ਲੋਕ ਵਗੈਰਾ ਸ- ਚੱਲੇ ਨੇ, ਇਹ ਪੁਰਾਣੇ ਜ਼ਮਾਨੇ ਦਾ ਲੋਕ ਸਿਸਟਮ ਹੈ, ਜਿਹਨੂੰ ਤੋੜਨਾ ਬਹੁਤ ਔਖਾ ਹੁੰਦਾ ਸੀਗਾ, ਜਿਹਨੂੰ ਖੋਲ੍ਹਣਾ ਬਹੁਤ ਔਖਾ ਹੈ। ਸੋ ਜਦ ਇਹੋ ਜਿਹੀ ਜਗ੍ਹਾ ਕਿਤੇ ਜਾਂਦੇ ਹਾਂ ਨਾ, ਬੜਾ ਕੁਛ ਸਿੱਖਣ ਨੂੰ, ਬੜਾ ਕੁਝ ਜਾਣਨ ਨੂੰ, ਦੇਖਣ ਨੂੰ ਮਿਲਦਾ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਕਰ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ। ਤੇ ਜਿਹੜੀ ਪ੍ਰਤਿਮਾ ਤੁਸੀਂ ਦੇਖ ਰਹੇ ਹੋ ਇਸ ਸਮੇਂ, ਇਹ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਹੈ ਤੇ ਇਹ ਇਹਨਾਂ ਦਾ ਜੱਦੀ ਘਰ ਹੈ। ਤੇ ਇੱਥੇ ਬਹੁਤ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹਨਾਂ ਦੇ ਸਮੇਂ ਦੀ ਹੈਗੀਆਂ, ਆਪਾਂ ਉਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਤੇ ਤੁਹਾਨੂੰ ਵੀ ਨਾਲ ਦਾ ਦੱਸਾਂਗੇ, ਤੁਸੀਂ ਜੁੜੇ ਰਹੋ ਮਾੜਾ ਜਿਹਾ।
ਹਾਂਜੀ।
ਔਰ ਜਿਹੜਾ ਤੁਸੀਂ ਇਸ ਸਮੇਂ ਦੇਖ ਰਹੇ ਹੋ ਨਾ ਸਾਰਾ, ਇਹ ਉਸ ਸਮੇਂ ਦਾ ਹੀ ਹੈ, ਪੁਰਾਤਨ ਹੀ ਜਿਹੜਾ ਬਣਿਆ ਹੋਇਆ, ਜੋ ਸਾਨੂੰ ਇੱਥੇ ਦੇ ਵੀਰਾਂ ਭੈਣਾਂ ਨੇ ਦੱਸਿਆ ਉਹਦੇ ਮੁਤਾਬਿਕ। ਕੁਛ ਪੁਰਾਣੇ ਸਮਾਨ ਵੀ ਨੇ ਇੱਥੇ ਜੋ ਸ਼ਾਇਦ ਉਹਨਾਂ ਦੇ ਸਮੇਂ ਦੇ ਹੋਣ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਰੇਡੀਓ ਹੈ, ਕਿਉਂਕਿ ਹੁਣ ਤਾਂ ਸਾਨੂੰ ਸ਼ਾਇਦ ਹੀ ਕਿਤੇ ਦੇਖਣ ਨੂੰ ਮਿਲੇ, ਤਾਂ ਇਹਨੂੰ ਦੇਖ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ਾਇਦ ਇਹ ਉਹਨਾਂ ਦੇ ਸਮੇਂ ਦਾ ਹੋਵੇ, ਕਿਉਂਕਿ ਇੱਥੇ ਸਾਨੂੰ ਅਸੀਂ ਦੇਖ ਰਹੇ ਸ਼ਾਇਦ ਕੋਈ ਵੀਰ ਭੈਣ ਹੋਏ ਜੋ ਸਾਨੂੰ ਇੱਧਰ ਦੇ ਹੋਣ, ਵਧੇਰੇ ਜਾਣਕਾਰੀ ਦੇ ਸਕਣ, ਬਟ ਜਿੰਨੀ ਕੁ ਜਾਣਕਾਰੀ ਮਿਲੀ ਉਹਦੇ ਮੁਤਾਬਕ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ।
ਹਾਂਜੀ।
ਇੱਕ ਉਹ ਅਸੀਂ ਕਮਰਾ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ ਸੀ।
ਆ ਦੇਖੋ ਪੁਰਾਣੇ ਬੋਰਡ।
ਜੀ। ਤੇ ਇਹ ਕੁਛ ਟਰੋਫੀਆਂ ਨੇ।
ਚਰਖਾ।
ਔਰ ਇਹ ਚਰਖਾ ਜੋ ਕਿ ਪੁਰਾਣੇ ਜ਼ਮਾਨੇ ਦੀ ਸਾਨੂੰ ਯਾਦ ਦਿਲਾਉਂਦਾ ਹੈ।
ਹਾਂਜੀ।
ਸੰਦੂਕ ਅੱਜ ਦੇ ਸਮੇਂ ਦੇ ਪਿੰਡਾਂ ਵਿੱਚ ਕੁਛ ਲੋਕੀ ਵਰਤਦੇ ਨੇ, ਬਟ ਹੁਣ ਸ਼ਹਿਰਾਂ ਵਿੱਚ ਇਸ ਚੀਜ਼ ਦਾ ਰਿਵਾਜ਼ ਖਤਮ ਹੋ ਚੁੱਕਿਆ। ਲੇਕਿਨ ਔਰ ਇੱਥੇ ਜਿਹੜੇ ਸੁੱਚ ਲੱਗੇ ਹੋਏ ਨੇ ਬਿਜਲੀ ਵਾਲੇ, ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਪੁਰਾਣੇ ਹੀ ਲੱਗੇ ਹੋਏ ਨੇ ਸਾਰੇ।
ਹਾਂਜੀ, ਬਿਲਕੁਲ।
ਔਰ ਇਹ ਬੈੱਡ ਹੈ। ਬਾਕੀ ਔਰ ਇਹ ਬੈਠਣ ਦੇ ਲਈ ਚੇਅਰ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਹੈ ਇਹ ਚੇਅਰ।
ਤੇ ਬੈਠਣ ਲਈ ਚੇਅਰ ਆ ਗਈ।
ਆਮ ਅੱਜਕੱਲ੍ਹ ਜਿਹੜੀ ਚੇਅਰ ਉਹਦਾ ਜਿਹੜਾ ਹੱਥ ਹੈ, ਆਹੀ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਹੈ ਹਾਲਾਂਕਿ। ਤੇ ਇਹ ਆ ਗਈ ਮਧਾਣੀ, ਹੱਥ ਵਾਲੀ ਮਧਾਣੀ।
ਹੱਥ ਵਾਲੀ ਮਧਾਣੀ। ਹਾਂਜੀ।
ਤੇ ਹੁਣ ਮੈਂ ਤੁਹਾਨੂੰ ਉਹ ਕਮਰਾ ਦਿਖਾਨਾ ਜੀ ਜਿਸ ਕਮਰੇ ਦੇ ਵਿੱਚ kartar singh sarabha ਜੀ ਦਾ ਜਨਮ ਹੋਇਆ ਸੀ। ਸੋ ਆ ਉਹ ਕਮਰਾ ਹੈ ਜੀ ਜਿਸ ਕਮਰੇ ਦੇ ਵਿੱਚ sardar kartar singh sarabha ਜੀ ਦਾ ਜਨਮ ਹੋਇਆ ਸੀ।
ਹਾਂਜੀ।
ਜੋ ਸਾਨੂੰ ਇੱਥੇ ਦੇ ਵਸਨੀਕ ਵੀਰਾਂ ਭੈਣਾਂ ਨੇ ਦੱਸਿਆ, ਉਹਦੇ ਮੁਤਾਬਿਕ ਆਹ ਉਹ ਕਮਰਾ ਹੈ ਜਿਸ ਕਮਰੇ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ ਸੀ। ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਮੰਗਲ ਸਿੰਘ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਸਾਹਿਬ ਕੌਰ ਜੀ ਸੀ।
ਤੇ ਮਾਤਾ ਜੀ ਦਾ ਨਾਮ ਸਾਹਿਬ ਕੌਰ ਜੀ।
ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਪਾਲਣ ਪੋਸ਼ਣ ਹੈ, ਉਹ ਉਹਨਾਂ ਦੇ ਦਾਦਾ ਜੀ ਸਰਦਾਰ ਸਰਦਾਰ ਬਚਨ ਸਿੰਘ ਜੀ ਨੇ ਕੀਤਾ ਸੀ।
ਉਹਨਾਂ ਦੇ ਦਾਦਾ ਜੀ ਬਚਨ ਸਿੰਘ ਜੀ ਨੇ ਕੀਤਾ ਸੀ। ਜੀ।
ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਹੋਇਆ ਸੀ ਤੇ ਇਹ ਉਹ ਕਮਰਾ ਹੈ ਜਿੱਥੇ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ ਸੀ।
ਅਠਾਰਾਂ ਸੌ ਛਿਆਨਵੇਂ ਈਸਵੀ ਨੂੰ ਹੋਇਆ ਸੀ। ਜੀ।
ਤੇ ਜਦੋਂ ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਸ ਸਮੇਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਜਿਹੜੀ ਉਮਰ ਹੈ ਉਹ ਸਿਰਫ ਤੇ ਸਿਰਫ ਉੱਨੀ ਸਾਲ ਦੀ ਸੀ।
ਉੱਨੀ ਸਾਲ ਦੀ ਸੀਗੀ।
ਸੋ ਇੰਨੀ ਛੋਟੀ ਉਮਰ ਦੇ ਵਿੱਚ ਹੀ ਸਾਨੂੰ ਇੰਨਾ ਕੁਝ ਉਹ ਦੇ ਕੇ ਗਏ ਸਰਦਾਰ ਕਰਤਾਰ ਸਿੰਘ ਸਰਾਭਾ ਜੀ। ਪੜ੍ਹਨ ਦਾ ਬੜਾ ਸ਼ੌਕ ਰੱਖਦੇ ਸਨ।
ਆ ਦੇਖੋ ਪੱਖੀਆਂ।
ਹੂੰ ਤੇ ਇਹ ਰਸਤਾ ਜਿਹੜਾ ਹੈ ਇਹ ਉੱਤੇ ਨੂੰ ਜਾਂਦਾ ਹੈ, ਆਪਾਂ ਉੱਤੇ ਵੀ ਜਾ ਕੇ ਦੇਖ ਲੈਂਦੇ ਹਾਂ ਕੀ ਕੁਛ ਹੈ।
ਹਾਂਜੀ।
ਹਾਂਜੀ।
ਹਾਂ, ਛੋਟਾ ਜਿਹਾ ਗੇਟ ਆ ਗਿਆ।
ਔਰ ਇਹ ਛੋਟਾ ਜਿਹਾ ਇੱਕ ਗੇਟ ਹੈ ਉੱਤੇ ਬਣਿਆ ਹੋਇਆ, ਬਟ ਇੱਥੇ ਸ਼ਾਇਦ ਕੁਛ ਵੀ ਨਹੀਂ ਹੈ।
ਨਾ ਜੀ।
ਅੱਛਾ, ਇਹ ਤਾਂ ਬਣਾਉਣਗੇ ਨਾ, ਸ਼ਾਇਦ ਬਣੇਗਾ।
ਨਹੀਂ, ਬਣਦਾ ਨਹੀਂ ਹੈਗਾ, I think ਇੰਨਾ ਕੁ ਹੈ।
ਸੋ ਇਹ ਹੈ ਜੀ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ। ਲੇਕਿਨ ਇਹ ਕੇਤਲੀ ਕਾਫੀ ਜਿਵੇਂ ਹੁੰਦੀ ਹੈ ਨਾ ਕਾਫੀ ਪੁਰਾਣੇ ਜ਼ਮਾਨੇ ਦੀ, ਰੋਇਲ ਟਾਈਪ ਦੀ ਹੈ ਨਾ, ਇਹ ਕੇਤਲੀ ਲੱਗਦੀ ਹੈ, ਸ਼ਾਇਦ ਇਹ ਉਹਨਾਂ ਦੇ ਸਮੇਂ ਦੀ ਹੋਵੇ।
ਹੋਰ ਭਾਂਡੇ ਵੀ ਨਹੀਂ।
ਜੀ, ਹੋਰ ਵੀ ਭਾਂਡੇ ਨੇ, ਜਿਵੇਂ ਕਿ ਇਹ ਹੈ, ਇਹ ਤਾਂ ਵੈਸੇ ਕਾਫੀ ਹਲਕਾ ਹੈ, ਮੈਨੂੰ ਲੱਗਿਆ ਸੀ ਸ਼ਾਇਦ ਇਹ ਭਾਰੀ ਹੋਏਗਾ, ਬਟ ਨਹੀਂ। ਅਤੇ ਇਹ ਇਹ ਕਾਫੀ ਲਾਈਟ ਵੇਟ ਹੈ, ਜਿਵੇਂ ਇਹ ਕਰਛੀ ਹੁੰਦੀ ਹੈ, ਕਰਛੀ ਹੀ ਹੈ, ਔਰ ਇਹ ਲੱਕੜ ਦੀ ਬਣੀ ਹੋਈ ਹੈ ਕਰਛੀ।
ਹੂੰ। ਦੇਖਣ 'ਚ ਇੱਦਾਂ ਲੱਗਦੇ ਜਿਵੇਂ ਪੱਥਰ ਦੀ ਹੋਵੇ ਨਾ।
ਬਿਲਕੁਲ ਹਾਂ, ਦੇਖਣ 'ਚ ਲੱਗਦਾ ਇਹ ਲੱਕੜ ਦੀ ਬਣੀ ਹੋਈ ਹੈ ਔਰ ਕਾਫੀ ਲਾਈਟ ਵੇਟ ਹੈ ਇਹ।
ਕੀ ਚੀਜ਼ ਹੈ? ਕੜਛੀ?
ਹਾਂਜੀ, ਕਰਛੀ ਹੈ ਜੀ ਇਹ।
ਕੜਛੀ। ਅੱਛਾ। ਲਿਆ ਫੋਟੋ।